ਸਵੇਰੇ ਸਵੇਰੇ ਇੱਕ ਬਹੁਤ ਹੀ ਬੁਰੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਾਬਕਾ ਸਰਪੰਚ ਦੇ ਘਰ ਵਾਲੇ ਦੇ ਉੱਪਰ ਦਿਨ ਦਿਹਾੜੇ ਹਮਲਾ ਕੀਤਾ ਗਿਆ। ਹਮਲਾ ਇਸ ਕਦਰ ਕੀਤਾ ਗਿਆ ਕਿ ਮੌਕੇ ਤੇ ਸਰਪੰਚ ਦਾ ਘਰ ਵਾਲਾ ਜੋ ਹੈ ਗੰਭੀਰ ਹਾਲਾਤਾਂ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਹੋਰ ਤਾਂ ਹੋਰ ਇਸ ਮਾਮਲੇ ਦੇ ਵਿੱਚ ਦਖਲ ਦੇਣ ਵਾਲੀ ਭਰਜਾਈ ਤੇ ਘਰਵਾਲੀ ਨੂੰ ਵੀ ਮੌਕੇ ਤੇ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਹਮਲਾਵਰਾਂ ਦੇ ਵੱਲੋਂ ਜ਼ਖਮੀ ਕਰ ਸੁੱਟ ਦਿੱਤਾ ਗਿਆ। ਦੱਸ ਦਈਏ ਕਿ ਮਾਮਲਾ ਜੋ ਹੈ ਫਗਵਾੜਾ ਦੇ ਮੀਰਾਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਸਾਬਕਾ ਸਰਪੰਚ ਦੇ ਪਤੀ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਹਮਲੇ ਦਾ ਕਾਰਨ ਕੀ ਸੀ, ਫਿਲਹਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਜ਼ਖਮੀ ਹਾਲਾਤਾਂ ਦੇ ਵਿੱਚ ਜੋ ਹੈ ਸਰਪੰਚ ਦੇ ਘਰ ਵਾਲੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਇਹ ਇੱਕ ਲੜਾਈ ਦਾ ਮਾਮਲਾ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਪਿੰਡ ਮੀਰਾਪੁਰ ਦੇ ਸਾਬਕਾ ਸਰਪੰਚ ਦੇ ਘਰ ਵਾਲੇ ਬਲਵਿੰਦਰ ਰਾਮ ਦੇ ਉੱਤੇ ਹਮਲਾ ਹੋਇਆ। ਬਲਵਿੰਦਰ ਰਾਮ ਨੇ ਦੱਸਿਆ ਕਿ ਮੈਂ ਪਿੰਡ ਦੀ ਜਗ੍ਹਾ ਤੋਂ ਮੱਥਾ ਟੇਕ ਕੇ ਆ ਰਿਹਾ ਸੀ ਤੇ ਮੈਨੂੰ ਰਸਤੇ ਦੇ ਵਿੱਚ ਕਈ ਵਿਅਕਤੀਆਂ ਨੇ ਮੋਟਰਸਾਈਕਲ ਤੋਂ ਨੀਚੇ ਸੁੱਟ ਦਿੱਤਾ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ।
ਵਾਈਫ ਸਾਬਕਾ ਸਰਪੰਚ ਸੀ ਦਲਵੀਰ ਕੌਰ।
ਜੇ ਸਿਵਲ ਹਸਪਤਾਲ ਆਏ ਆ, ਪੱਟੀਆਂ ਵੱਜੀਆਂ, ਕੀ ਮਾਮਲਾ ਹੈ ਸਾਰਾ?
ਸਰ, ਮੈਂ ਨਾ ਉੱਥੇ ਜਗ੍ਹਾ ਬਾਬੇ ਭੋਲੇ ਸ਼ਾਹ ਦੀ ਉੱਥੇ ਸੇਵਾ ਕਰਦਾ ਜੀ। ਇਹ ਹੈ ਨਾ ਇਹ ਇਹ ਜਿਹੜੇ ਨਵੇਂ ਸਰਪੰਚ ਬਣੇ ਆ, ਇਹ ਮੈਨੂੰ ਹੈ ਨਾ ਉੱਥੋਂ ਉਠਾਉਣਾ ਚਾਹੁੰਦੇ। ਮੈਨੂੰ ਪੰਜ ਸਾਲ ਹੋ ਗਏ ਲਗਾਤਾਰ ਸੇਵਾ ਕਰਦੇ ਨੂੰ। ਇਹਨਾਂ ਨੇ ਮੈਂ ਜਗ੍ਹਾ ਤੋਂ ਚਿਰਾਗ ਕਰਕੇ ਆਉਂਦਾ ਸੀ ਤਾਂ ਇਹਨਾਂ ਨੇ ਹੈ ਨਾ ਮੈਨੂੰ ਰਾਹ 'ਚ ਆਪਣੀ ਇਹ ਕੋਠੀ ਬਣਾਉਂਦੇ ਆ ਤਾਂ ਉੱਥੇ ਮੋੜ 'ਤੇ ਹੀ ਆ, ਹੋਰ ਕੋਈ ਰਾਹ ਨਹੀਂ ਉੱਥੋਂ ਨਿਕਲਦਾ। ਇਹਨਾਂ ਨੇ ਮੈਨੂੰ ਮੋਟਰਸਾਈਕਲ ਤੋਂ ਧੱਕਾ ਦੇ ਕੇ ਥੱਲੇ ਸੱਟ ਲਿਆ ਤੇ ਮੈਨੂੰ ਤੇਜ਼ ਧਾਰ ਹਥਿਆਰਾਂ ਨਾਲ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ।
ਕੋਈ ਪੁਰਾਣੀ ਰੰਜਿਸ਼ ਹੈ ਸਰ ਆਪਣੀ?
ਪੁਰਾਣੀ ਰੰਜਿਸ਼ ਕੋਈ ਨਹੀਂ, ਵਾ ਆਹੀ ਜਗ੍ਹਾ ਦੀਆਂ ਚਾਬੀਆਂ ਚੁੱਬੀਆਂ ਦਾ ਰੌਲਾ, ਚਾਬੀਆਂ ਮੰਗਦੇ, ਪੰਚਾਇਤ ਹੋਈ ਕਿ ਮ- ਗੱਲ ਨਹੀਂ ਮੁੱਕੀ ਸੀ। ਇਹ ਜੀ ਧੱਕਾ ਕਰਦੇ ਆ, ਮੌਕੇ ਤੇ ਸਰਪੰਚ ਹੋ ਕੇ ਧੱਕਾ ਕਰਦਾ, ਧੱਕੇ ਨਾਲ ਚਾਬੀਆਂ ਲੈਂਦੇ ਤੇ ਇਹ ਜੀ ਅ, ਕਾਫੀ ਜਣੇ ਰਹੇ ਹੋ ਆ ਧੱਕੇ ਨਾਲ।
ਕੀ ਨਾਮ ਆ ਸਰਪੰਚ ਦਾ?
ਸਰਪੰਚ ਦਾ ਨਾਂ ਜੀ ਦੇਸਰਾਜ ਸਮ।
ਕਿੰਨੇ ਕਿੰਨੇ ਜਣੇ ਸੀਗੇ ਹਮਲਾ ਕਰਨ ਵਾਲੇ?
ਇਹ ਇਹ ਘੱਟੋ ਘੱਟ ਅੱਠ ਦਸ ਜਣੇ ਸੀ।
ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਤਿੱਖੇ ਹਥਿਆਰ ਸੀਗੇ। ਇਹਨਾਂ ਨੇ ਮੇਰੇ ਜਾਂਦਿਆਂ ਨੇ ਮੈਨੂੰ ਧੱਕਾ ਦੇ ਕੇ ਸੱਟ ਲਿਆ, ਮੈਨੂੰ ਕੁਛ ਪਤਾ ਨਹੀਂ ਇਹਨਾਂ ਨੇ ਹਨਾ ਤੇ ਮੇਰੇ ਤੇ ਸਿਰ 'ਚ ਮਾਰਿਆ, ਸਿਰ 'ਚ ਬਹੁਤ ਡੂੰਘੀ ਸੱਟ ਸੱਟ ਪਤਾ ਨਹੀਂ ਕੁਛ ਨਹੀਂ, ਕੀ ਮਾਰਿਆ ਪਿੱਛੋਂ ਕੀ ਨਹੀਂ ਮਾਰਿਆ।
ਕੀ ਮਾਰਿਆ, ਕੀ ਪਤਾ ਲੱਗਾ ਕੁਛ? ਤੇ ਕਿੰਨੇ ਜਣੇ ਦਾਖਲ ਤੁਸੀਂ ਇਸ ਟਾਈਮ ਇੱਥੇ?
ਦਾਖਲ ਮੇਰਾ ਬ੍ਰਦਰ ਵਾ ਜੀ ਹਰਪ੍ਰੀਤ, ਉਹਦੇ ਵੀ ਨਹੀਂ, ਉਹ ਮੈਨੂੰ ਛੁਡਾਉਣ ਆਇਆ, ਉਹਦੇ ਵੀ ਮਾਰਿਆ ਜੀ। ਤੇ ਮੇਰੀ ਵਾਈਫ ਆ ਤੇ ਮੇਰੀ ਛੋਟੀ ਭਰਜਾਈ ਆ ਹਰਪ੍ਰੀਤ ਦੇ ਘਰੋਂ, ਉਹਨੂੰ ਉਹਦੇ ਨਾਲ ਵੀ ਇਹਨਾਂ ਨੇ ਹੱਥੋਂ ਪਾਈ ਕੀਤਾ।
ਇਹਨਾਂ ਸਾਰਿਆਂ ਤੇ ਹਮਲੇ ਕੀਤੇ ਆ?
ਸਾਰਿਆਂ ਤੇ ਹਮਲੇ ਕੀਤੇ ਜੀ ਇਹਨਾਂ ਦੇ ਨਾਲ। ਲੇਡੀ ਆ ਮੂਹਰੇ ਕਰ ਦਿੰਦੇ ਆ ਲੇਡੀ ਤਾਂ ਉਹ ਉਹ ਕਿਸੇ ਦੀ ਵੀ ਉਹ ਗੱਲ ਨੂੰ ਪੈ ਜਾਂਦੀ।
ਉੱਥੇ ਇਸ ਮਾਮਲੇ ਦੇ ਵਿੱਚ ਪੀੜਤ ਨੇ ਇਹ ਵੀ ਦੱਸਿਆ ਕਿ ਮੇਰੇ ਤੇ ਹਮਲੇ ਦੇ ਸਮੇਂ ਮੇਰਾ ਭਰਾ ਮੈਨੂੰ ਬਚਾ ਰਿਹਾ ਸੀ ਤਾਂ ਉਹਨਾਂ ਨੇ ਮੇਰੇ ਭਰਾ, ਮੇਰੀ ਘਰਵਾਲੀ ਅਤੇ ਛੋਟੀ ਭਰਜਾਈ ਤੇ ਵੀ ਹਮਲਾ ਕੀਤਾ।
ਭਾਈ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਭਾਜੀ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਮੀਰਾਪੁਰ ਤੋਂ ਭਾਜੀ।
ਆ ਸਿਵਲ ਹਸਪਤਾਲ ਆਏ ਆ, ਪੱਟੀਆਂ ਬੰਨੀਆਂ, ਕੀ ਮਾਮਲਾ ਹੈ ਸਾਰਾ?
ਭਾਜੀ, ਜਿਹੜੇ ਹੁਣ ਮੌਜੂਦਾ ਸਰਪੰਚ ਆ ਨਾ ਸਾਡੇ, ਆ ਵੋਟਾਂ ਵੇਲੇ ਦਾ ਚੱਕਰ ਜਿਹਾ ਪੈਂਦਾ ਸੀਗਾ ਉਹਨਾਂ ਨਾਲ, ਜਿੱਦਾਂ ਵੋਟਾਂ ਦੀ ਕੈਸੇ ਹੀ ਰੱਖਦੇ ਸੀਗੇ। ਤੇ ਹੁਣ ਜਿੱਦਾਂ ਮੇਰੇ ਭਰਾ ਦੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਮੈਨੂੰ ਪਤਾ ਨਹੀਂ, ਮੈਂ ਤਾਂ ਡਿਊਟੀ ਤੋਂ ਆਇਆ ਸੀਗਾ। ਠੀਕ ਹੈ ਜੀ। ਹੁਣ ਡਿਊਟੀ ਤੋਂ ਮੈਂ ਆ ਕੇ ਤੇ ਜਦੋਂ ਮੈਨੂੰ ਪਤਾ ਲੱਗਾ ਇਹਦੀ ਲੜਾਈ ਹੋਈ ਆ, ਮੈਂ ਪਿੱਛੇ ਗਿਆ ਛੁਡਾਉਣ ਤੇ ਮੇਰੇ ਉਹਨੇ ਦੋ ਭਰਾਵਾਂ ਨੇ ਫੜਿਆ ਤੇ ਜਿਹੜਾ ਮੌਜੂਦਾ ਸਰਪੰਚ ਆ ਦੇਸਰਾਜ, ਉਹਨੇ ਮੇਰੇ ਪਿੱਛੇ ਪਤਾ ਨਹੀਂ ਕੀ ਤੇਜ਼ਧਾਰ ਹਥਿਆਰ ਮਾਰਿਆ ਮੈਨੂੰ, ਉਸੇ ਵੇਲੇ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਭਾਜੀ ਸੁਪਰਵਾਈਜ਼ਰ ਆ, ਫੈਕਟਰੀ ਵਿੱਚ ਪ੍ਰਾਈਵੇਟ ਜੋਬ ਕਰਦਾ।
ਅੱਛਾ ਜੀ, ਤੇ ਕੀ ਹਥਿਆਰ ਵਗੈਰਾ ਕੀ ਸੀ ਇਹਨਾਂ ਕੋਲ?
ਹਾਂਜੀ। ਪਤਾ ਨਹੀਂ ਭਾਜੀ, ਹੁਣ ਤਿੱਖਾ ਮੇਰੇ ਜ਼ਿਲ੍ਹਾ ਹੁਣ ਸਿਰ 'ਚ ਮਾਰਿਆ, ਮੈਂ ਬਿਲਕੁਲ ਜਿੱਦਾਂ ਜਾਣੀ ਕਿ ਮੇਰੀ ਅੱਖਾਂ ਮੂਹਰੇ ਹਨੇਰਾ ਆ ਗਿਆ, ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ।
ਇਹ ਹਮਲਾ ਸਰਪੰਚ ਨੇ ਕਰਤਾ ਤੁਹਾਡੇ ਤੇ?
ਹਾਂਜੀ ਹਾਂਜੀ ਭਾਜੀ, ਸਰਪੰਚ ਜਿਹੜਾ ਮੌਜੂਦਾ ਸਰਪੰਚ ਆ, ਉਹਦਾ ਭਤੀਜਾ ਰਵਿੰਦਰਜੀਤ ਤੇ ਉਹਦਾ ਇੱਕ ਭਰਾ ਰਾਜਾ, ਜਿਹੜਾ ਵੱਡਾ ਭਰਾ ਉਹ ਤੋਂ, ਠੀਕ ਆ ਜੀ, ਇੱਕ ਉਹਦਾ ਵੱਡਾ ਭਰਾ ਮਹਿੰਗਾ ਸਿੰਘ। ਉਹਨਾਂ ਨੇ ਚਾਰਾਂ ਜਣਿਆਂ ਨੇ ਮੈਨੂੰ, ਬੁੜੀਆਂ ਵੀ ਨਾਲ ਪਈਆਂ ਜਿੱਦਾਂ ਉਹਨਾਂ ਦੇ ਨਾਲ ਬੁੜੀਆਂ ਵੀ ਸੀ ਉਹਨਾਂ ਦੇ ਘਰ ਦੀਆਂ, ਤੇ ਉਹਨੇ ਮੈਨੂੰ ਫੜ ਫੜਿਆ ਜਿੱਦਾਂ ਉਹਦੇ ਸਾ- ਜਿਹੜਾ ਮੌਜੂਦਾ ਸਰਪੰਚ ਆ, ਉਹਨੇ ਮੇਰੇ ਆ ਕੇ ਸਿਰ ਦੇ ਵਿੱਚ ਪਿੱਛੋਂ ਪਤਾ ਨਹੀਂ ਕੀ ਮਾਰਿਆ ਕੀ ਨਹੀਂ ਪਤਾ ਨਹੀਂ ਭਾਜੀ।
ਨਹੀਂ, ਕਾਰਨ ਕੀ ਹੋਇਆ ਇਹ ਲੜਾਈ ਦਾ?
ਮੈਂ ਤਾਂ ਡਿਊਟੀ ਤੋਂ ਆਇਆ ਸੀ ਪੰਜ ਵਜੇ ਤੇ ਮੈਂ ਜਦੋਂ ਆਇਆ ਤਾਂ ਮੈਨੂੰ ਜਿੱਦਾਂ ਪਤਾ ਲੱਗਾ ਵੀ ਇਹਦੀ ਲੜਾਈ ਹੈ ਮੇਰੇ ਭਰਾ ਦੀ, ਮੈਂ ਪਿੱਛੇ ਛੁਡਾਉਣ ਗਿਆ ਤੇ ਹੱਥਾ ਸੀਗਾ ਬਿਲਕੁਲ, ਮੈਨੂੰ ਜਾਂਦਿਆਂ ਨੂੰ ਮੇਰੇ ਤੇ ਹਮਲਾ ਕਰਤਾ ਭਾਜੀ।
ਇਹ ਲੜਾਈ ਹੋਈ ਕਿੱਥੇ ਇਹ?
ਇਹ ਭਾਜੀ ਆਪਣੇ ਦਰਗਾਹ ਆ ਪ- ਪੀਰ ਬਾਬਾ ਭੋਲੇ ਸ਼ਾਹ ਦੀ।
ਇਹ ਪਿੰਡ
ਉੱਥੇ ਹੀ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਦੂਜੀ ਧਿਰ ਮਹਿੰਗਾ ਸਿੰਘ ਸਾਬਕਾ ਪੰਚਾਇਤ ਮੈਂਬਰ ਨੇ ਦੱਸਿਆ ਕਿ ਸਾਡੇ ਤੇ ਜੋ ਇਲਜ਼ਾਮ ਲੱਗ ਰਹੇ ਨੇ ਉਹ ਸਭ ਝੂਠ ਹੈ।
ਆ ਜੀ ਆਪਣਾ?
ਮੇਰਾ ਨਾਮ ਮਹਿੰਗਾ ਸਿੰਘ ਹੈ ਭਾਜੀ।
ਇਹ ਕਿਹੜੇ ਪਿੰਡ ਤੋਂ ਸਰਪੰਚ ਆ?
ਮੀਰਾਪੁਰ ਤੋਂ ਮੈਂ ਸਰ- ਸਾਬਕਾ ਮੈਂਬਰ ਪੰਚਾਇਤ ਹਾਂ ਜੀ।
ਅੱਛਾ, ਇਹ ਕੀ ਮਾਮਲਾ ਕਿ ਇੱਕ ਸਰਪੰਚ ਤੇ ਤੇ ਤੁਹਾਡੇ ਸਾਰਿਆਂ ਤੇ ਆਰੋਪ ਲਗਾਏ ਆ, ਉਹ ਕਹਿੰਦੇ ਕੁੱਟਮਾਰ ਸਾਡੀ ਪਿੰਡ ਦੇ ਵਿੱਚ ਕੀਤੀ ਹੈ।
ਬ੍ਰਦਰ ਮੇਰਾ ਸਰਪੰਚ ਹੈ। ਭਾਜੀ, ਝੂਠ ਬੋਲਣ ਨੂੰ ਕੋਈ ਜਿੰਨਾ ਮਰਜ਼ੀ ਬੋਲ ਲਵੇ, ਸਾਡਾ ਘਰ ਬਣਦਾ ਸੀਗਾ ਔਰ ਮੇਰਾ ਬੇਟਾ ਉੱਥੇ ਖੜ ਕੇ ਕੰਮ ਕਰਾਉਂਦਾ ਸੀ। ਲਾਈਟਾਂ ਵਾਲੇ ਇਲੈਕਟ੍ਰੀਸ਼ੀਅਨ ਮੁੰਡੇ ਆਏ ਸੀ, ਉਹਨੇ ਬੁਲਾਇਆ ਸ਼ਾਪ ਤੋਂ ਇਹਨੂੰ। ਬੇਟਾ ਮੇਰਾ ਆਇਆ, ਆਪਣੇ ਗੇਟ ਦੇ ਵਿੱਚ ਖੜਾ ਜੀ। ਇਹ ਪਹਿਲਾਂ ਜਿਹੜਾ ਸਾਬਕਾ ਸਰਪੰਚ ਦਾ ਹਸਬੈਂਡ ਆ ਨਾ, ਇਹ ਪਹਿਲਾਂ ਆ ਕੇ ਇਹਨੇ ਮਤਲਬ ਉੱਥੇ ਜਗ੍ਹਾ ਤੇ ਕਿਸੇ ਮੁੰਡੇ ਨੂੰ ਕੁੱਟਿਆ ਪਿੰਡ ਦੇ ਨੂੰ ਜੀ।
ਹੂੰ
ਉਹਨੂੰ ਕੁੱਟਦਾ ਕੁੱਟਦਾ ਬਾਅਦ ਦੇ ਵਿੱਚ ਇੱਧਰ ਆ ਗਿਆ, ਗਾਲ ਗਾਲੀ ਗਲੋਚ ਕਰਦਾ ਸੀਗਾ। ਬਾਅਦ ਦੇ ਵਿੱਚ ਆ ਕੇ ਬੇਟੇ ਦੇ ਗਲ ਪੈ ਗਿਆ ਜੀ, ਸਾਡੇ ਘਰ ਆ ਕੇ ਪਿਆ ਜੀ ਗੇਟ ਦੇ ਵਿੱਚ। ਬਾਅਦ ਦੇ ਵਿੱਚ ਹੱਥੋਂ ਪਾਈ ਹੋਏ। ਮੈਨੂੰ ਜਾ ਕੇ ਸਾਡੇ ਪਿੰਡ ਦੀਆਂ ਬੀਬੀਆਂ ਨੇ ਦੱਸਿਆ ਕਿ ਤੇਰੇ ਬੇਟੇ ਨੂੰ ਕੁੱਟਦਾ। ਮੈਂ ਨਹਾ ਰਿਹਾ ਸੀ ਜੀ।
ਹੂੰ
ਬਾਅਦ 'ਚ ਜਦੋਂ ਅਸੀਂ ਆਏ ਜੀ, ਉੱਥੇ ਕੋਈ ਨਹੀਂ ਸੀਗਾ। ਇਹ ਬਾਅਦ ਦੇ ਵਿੱਚ ਫਿਰ ਦੂਜੇ ਪਾਸੇ ਤੋਂ ਆਇਆ ਜੀ ਮੋਟਰਸਾਈਕਲ ਤੇ। ਇਹਨੇ ਲਿਆ ਕੇ, ਮੈਂ ਗੇਟ ਦੇ ਮੂਹਰੇ ਖੜਾ ਜੀ, ਇਹਨੇ ਮੋਟਰਸਾਈਕਲ ਮੇਰੀਆਂ ਲੱਤਾਂ ਦੇ ਵਿੱਚ ਮਾਰਿਆ ਲਿਆ ਕੇ ਜੀ।
ਅੱਛਾ ਜੀ।
ਤੇ ਮੋਟਰਸਾਈਕਲ ਇਹਦਾ ਡਿੱਗ ਗਿਆ, ਮੈਂ ਸਾਈਡ ਤੇ ਹੋ ਗਿਆ। ਇਹ ਡਿੱਗ ਗਿਆ ਤਾਂ ਡਿੱਗ ਕੇ ਸਿਰ ਪਾਟ ਗਿਆ ਜੀ ਡਿੱਗਣ ਦੇ ਨਾਲ।
ਹੂੰ ਨਹੀਂ, ਇਹ ਤਾਂ ਕਹਿੰਦਾ ਵੀ ਸਾਡੇ ਤੇ ਹਮਲਾ ਕੀਤਾ ਤਿੱਖੀ ਚੀਜ਼ ਦੇ ਨਾਲ।
ਨਹੀਂ ਜੀ, ਹਮਲਾ ਉੱਥੇ ਕਿਸੇ ਨੇ ਨਹੀਂ ਕੀਤਾ ਜੀ। ਸਾਰਾ ਪਿੰਡ ਤਕਰੀਬਨ ਇਕੱਠਾ ਹੋਇਆ ਸੀਗਾ।
ਹਮਲਾ ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ,
ਹਮਲਾ ਆਹ ਦੇਖੋ ਜੀ, ਕੱਪੜੇ ਪਾੜੇ ਨੇ ਪਹਿਲਾਂ ਸਾਰਿਆਂ ਦੇ। ਆ ਮੇਰੇ ਵੀ ਕੱਪੜੇ ਨੇ ਪਾੜੇ ਜੀ ਉੱਥੇ ਕੁੱਟ ਕੇ।
ਆਹ ਹਮਲਾ ਆ ਜੀ।
ਠੀਕ ਹੈ,
ਘਰੋਂ ਘਰੇ ਆ ਕੇ ਘਰ ਦੇ ਜਿਹੜਾ ਘਰ ਦੇ ਬਿਲਕੁਲ ਹੀ ਮੋਹਰੇ ਹਮਲਾ ਕਰ ਦੇਣਾ ਭਾਜੀ, ਆਹ ਹਮਲਾ ਆ।
ਠੀਕ ਹੈ ਨਾ। ਅੱਛਾ, ਉਸ ਤੋਂ ਬਾਅਦ ਦੇ ਵਿੱਚ ਜੀ ਇਹਨੇ ਕੁੱਟਮਾਰ, ਫਿਰ ਇਹਦਾ ਬ੍ਰਦਰ ਆਇਆ, ਉਧਰੋਂ ਡਾਂਗ ਚੱਕ ਕੇ ਦੌੜਾਇਆ। ਸਾਰੇ ਪਿੰਡ ਦੇ ਉੱਥੇ ਨਗਰ ਦੇ ਜਿੰਨੇ ਵੀ ਵੱਧ ਤੋਂ ਵੱਧ ਮੇਰੇ ਖਿਆਲ ਬੰਦੇ ਮੌਜੂਦ ਹੋਣੇ, ਬੀਬੀਆਂ ਵੀ। ਡਾਂਗ ਚੱਕ ਕੇ ਆਇਆ, ਫਿਰ ਇਹਦੀ ਪਿੰਡ ਦੇ ਨੇ ਡਾਂਗ ਖੋਈ ਆ। ਇਹਦਾ ਬ੍ਰਦਰ ਵੀ, ਦੋਨੇ ਹੱਥੀ ਪਾਈ ਹੁੰਦੇ ਆ, ਕੁੱਟਮਾਰ ਹੋਈ ਆ। ਸ- ਅਸੀਂ ਵੀ ਕੁੱਟੇ ਹੋਣਗੇ, ਇਹ ਨਹੀਂ ਵੀ ਸਾਨੂੰ ਕੁੱਟਿਆ ਜੀ, ਇਹ ਨਹੀਂ ਵੀ ਨਹੀਂ ਕੁੱਟਿਆ। ਸਾਨੂੰ ਨਹੀਂ ਪਤਾ ਇਹਨਾਂ ਦੇ ਸੱਟ ਕਿੱਦਾਂ ਲੱਗੀ, ਕਿੱਦਾਂ ਨਹੀਂ ਲੱਗੀ, ਪਰ ਅਸੀਂ ਇਦਾਂ ਨਹੀਂ, ਹੱਥਾਂ ਨਾਲ ਹੀ ਲੜਾਈ ਹੋਈ ਆ। ਡਾਂਗਾਂ ਇਹਨਾਂ ਕੋਲ ਸੀਗੀਆਂ ਜੀ।
ਉਹ ਤਾਂ ਕਹਿੰਦੇ ਸਾਡੇ ਤੇ ਤਿੱਖੀ ਚੀਜ਼ ਨਾਲ ਵਾਰ ਕੀਤਾ, ਸਾਰਿਆਂ ਤੇ ਕੀਤਾ ਇਹਨਾਂ ਨੇ ਕੋਈ।
ਦੂ ਭਾਜੀ ਬਿਲਕੁਲ ਵੀ ਨੀ, ਤਿੱਖੀ ਚੀਜ਼ ਕਿਸੇ ਕੋ ਵੀ ਕੋਈ ਪਿੰਡ ਦਾ ਕਹਿ ਦੇਵੇ ਤਿੱਖੀ ਚੀਜ਼ ਆ, ਫੇਰ ਆਪਾਂ ਜੋ ਕਹਿਣਗੇ ਆਪਾਂ ਤਿਆਰ ਆ।
ਹੂੰ
ਦੂਜੇ ਨੰਬਰ ਤੇ ਉਹ ਤੋਂ ਬਾਅਦ ਚਲੋ ਅਸੀਂ ਇੱਥੇ ਆ ਗਏ ਆ, ਇਹ ਵੀ ਆਏ ਆ ਹਸਪੀਟਲ ਆ ਕੇ ਵੀ ਮੈਨੂੰ ਇਹ ਪੈ ਗਿਆ। ਪੱਤਰਕਾਰ ਵੀ ਦੇਖਦੇ ਸੀਗੇ ਜਦੋਂ ਪਿਆ ਜੀ, ਮੁਲਾਜ਼ਮ ਵੀ ਦੇਖਦੇ ਆ। ਫੇਰ ਉੱਥੇ ਆ ਕੇ ਸਾਡੇ ਨਾਲ ਲੜਨ ਲੱਗਾ ਜੀ।
ਮੇਰੇ ਵੀ ਥੱਪੜ ਮਾਰੇ, ਮੈਂ ਵੀ ਸਾਬਕਾ ਸਰਪੰਚ ਹਾਂ, ਤੁਹਾਡੇ ਸਾਹਮਣੇ ਥੱਪੜ ਮਾਰਿਆ।
ਆ ਸਾਡੇ ਸਾਬਕਾ ਸਰਪੰਚ, ਇਹਦੇ ਵੀ ਥੱਪੜ ਮਾਰਿਆ। ਹੁਣ ਜਿਹੜਾ ਆ ਕੇ ਹਸਪੀਟਲ 'ਚ ਨਹੀਂ ਘੱਟ ਕਰਦਾ, ਪਿੰਡ ਕੀ ਕਰਦਾ ਹੋਊਗਾ ਜੀ?
ਪਿੰਡ 'ਚ ਪੂਰੀ ਦਹਿਸ਼ਤ ਫੈਲਾਈ ਹੋਈ ਨੇ ਪਿੰਡ
ਠੀਕ ਹੈ ਨਾ ਜੀ?
ਕੋਈ ਕੰਪਲੇਂਟ ਸਰ ਤੁਸੀਂ ਕੀਤੀ ਸੀ ਇਹਨਾਂ ਖਿਲਾਫ ਕੋਈ ਉੱਥੇ ਪਿੰਡ 'ਚ?
ਇਹਦੇ ਖਿਲਾਫ ਪਹਿਲਾਂ ਪਤਾ ਨਹੀਂ ਕਿੰਨੀਆਂ ਕੰਪਲੇਂਟਾਂ ਕੀਤੀਆਂ ਜੀ।
ਹੂੰ ਤੇ ਹੁਣ ਜਿਹੜੀਆਂ ਸੱਟਾਂ ਲੱਗੀਆਂ, ਇਹ ਕਿੱਦਾਂ ਲੱਗੀਆਂ ਇਹਨਾਂ ਦੇ?
ਠੀਕ ਹੈ ਜੀ।
ਆਪ ਹੀ ਲਾਈਆਂ, ਕਿੱਦਾਂ ਮਰੀਆਂ ਨੇ?
ਦੇਖੋ ਜੀ, ਆਪ ਨਹੀਂ ਲਾਈਆਂ, ਡਿੱਗ ਕੇ ਲੱਗੀਆਂ, ਕਿੱਦਾਂ ਲੱਗੀਆਂ ਅਸੀਂ ਨਹੀਂ ਜਾਣਦੇ, ਪਰ ਉੱਥੇ ਲੜਾਈ ਸਾਡੀ ਹੱਥਾਂ ਨਾਲ ਹੋਈ ਆ।
ਉਹ ਕਹਿੰਦੇ ਸਾਡੀ ਕੋਈ ਪ- ਅਹ ਦੂਜਾ ਪੰਚਾਇਤੀ ਨੂੰ ਲੈ ਕੇ ਕਹਿੰਦੇ ਚਲਦੀ ਹੈ ਰੰਜਿਸ਼ਬਾਜੀ ਪੁਰਾਣੀ।
ਆਪਾਂ ਦੇਖੋ ਜੀ, ਪੰਚਾਇਤ 'ਚ ਸਰਪੰਚ ਪਹਿਲਾਂ ਇਹ ਸੀਗਾ।
ਇਹ ਆਮ ਆਦਮੀ ਪਾਰਟੀ ਦੇ ਕਹਿੰਦੇ, ਅਸੀਂ ਬੀਜੇਪੀ ਦੇ, ਤਾਂ ਕਰਕੇ।
ਦੇਖੋ ਜੀ, ਪਾਰਟੀ ਕੋਈ ਵੀ ਹੋਵੇ, ਪਾਰਟੀ ਇਹ ਥੋੜੀ ਕਹਿੰਦੀ ਵੀ ਤੁਸੀਂ ਪਿੰਡ 'ਚ ਲੜੋ। ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ, ਤੇ ਇਹਦਾ ਮਤਲਬ ਇਹ ਥੋੜੀ ਇਹ ਪਿੰਡ 'ਚ ਲੜਾਈ ਝਗੜਾ ਕਰਾਂਗੇ। ਅਸੀਂ ਤਾਂ ਹਰੇਕ ਨੂੰ ਕਹਿੰਦੇ ਲੜੋ ਨਾ।
ਠੀਕ ਹੈ। ਤੇ ਤੁਹਾਡੀ ਇਸ ਮੈਟਰ ਦੇ ਵਿੱਚ ਪੁਲਿਸ ਨਾਲ ਗੱਲਬਾਤ ਹੋਈ ਹੁਣ ਕੋਈ?
ਠੀਕ ਹੈ ਜੀ। ਮੈਂ ਸਭ ਤੋਂ ਪਹਿਲਾਂ ਐਸਐਚਓ ਨੂੰ ਫੋਨ ਕੀਤਾ ਜੀ, ਜਦੋਂ ਇਹ ਪਹਿਲਾਂ ਲੜ ਕੇ ਗਿਆ ਰਾਵਲਪਿੰਡੀ। ਉਹ ਕਹਿੰਦੇ ਸੀ ਐਕਸੀਡੈਂਟ ਕੇਸ ਦੇ ਵਿੱਚ ਆ।
ਹੂੰ
ਫਿਰ ਅਸੀਂ ਸੌ ਨੰਬਰ ਤੇ ਕੀਤੀ ਕਾਲ, ਸੌ ਨੰਬਰ ਤੇ ਕਾਲ ਅਸੀਂ ਕੀਤੀ ਜੀ ਉੱਥੇ ਪਿੰਡੋਂ ਵੀ ਸਾਡੇ ਐਦਾਂ ਐਦਾਂ ਸਾਡੇ ਘਰ ਆ ਕੇ ਸਾਡੇ ਨਾਲ ਹਮਲਾ ਹੋਇਆ ਜੀ, ਔਰ ਪੁਲਿਸ ਉੱਥੇ ਅਜੇ ਤੱਕ ਨਹੀਂ ਜੀ ਪਹੁੰਚੀ। ਅਸੀਂ ਇੱਥੇ ਆ ਗਏ ਹਾਰ ਕੇ, ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਵੀ ਜਿਹੜੀ ਇਹ ਬਦਮਾਸ਼ੀ ਕਰਦਾ, ਇਹਦੀ ਬਦਮਾਸ਼ੀ ਨੂੰ ਕੰਟਰੋਲ ਕੀਤਾ ਜਾਵੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਜੇ ਅਸੀਂ ਗਲਤ ਹਾਂ, ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੇ ਗਲਤ ਇਹ ਤੇ ਕੀਤੀ ਜਾਵੇ।
ਪਿੰਡ ਦੇ ਜਣੇ ਖਣੇ ਬੰਦਿਆਂ ਨੂੰ ਘੇਰਦਾ ਇਹ ਰਸਤਿਆਂ ਦੇ ਵਿੱਚ।
ਜਣੇ ਖਣੇ ਬੰਦੇ ਦੇ ਗਲ ਪੈਂਦਾ ਜੀ।